ਮੈਂ ਜੋ ਅੱਜ ਦੱਸਣ ਜਾ ਰਹੀ ਹਾਂ ਨਾ, ਲੋਕ ਹਾਏ ਓਏ ਰੱਬਾ, ਆਸਟ੍ਰੇਲੀਆ ਦਾ ਇੰਨਾ ਗੰਦਾ।
ਹੂੰ।
ਉੱਥੇ ਇੰਡੀਆ ਵੀ ਬਣੇ, ਪਰ ਉਹ ਤਾਂ ਤੋੜ ਕੇ ਤੇ ਬਸ ਚਲ ਜਾਓ ਕਿ ਇੱਥੋਂ ਦੀ ਲਾਈਫ ਕਿੰਨੀ ਬੋਰਿੰਗ ਆ।
ਕਰ ਬਾਏ ਨਹੀਂ ਸਾਡੇ ਬੰਦੇ ਦਾ ਬਸ ਕਟਰ ਦੇ ਉੱਤੇ ਲੰਮੇ ਪੈਣ ਵਾਲੇ ਆ। ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਸਾਰੇ ਜਾਣਿਆਂ ਦਾ ਸਵਾਗਤ ਹੈ। ਤੇ ਅੱਜ ਤੁਹਾਨੂੰ ਦਿਖਾਵਾਂਗੇ ਆਪਣੀ ਮਸ਼ੀਨ ਦਾ ਕੁਤਰਾ ਕਿਵੇਂ ਦਾ, ਕਿਵੇਂ ਚੱਲਦੀ ਆ, ਕਿਵੇਂ ਵਢਾਈ ਆ ਉਹਦੀ, ਤੇ ਕਿੰਨੇ ਟਾਈਮ ਦੇ ਵਿੱਚ ਵਢਾਈ ਕਰਦੀ ਆ, ਕਿੰਨੇ ਟਾਈਮ 'ਚ ਟਰਾਲੀ ਭਰਦੀ ਆ। ਤੇ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦਿੰਦਾ। ਉਸ ਤੋਂ ਪਹਿਲਾਂ ਤੁਸੀਂ ਪ੍ਰਭ ਦੀਆਂ ਗੱਲਾਂ ਸੁਣ ਲਓ, ਜਿਹਨੂੰ ਆਸਟ੍ਰੇਲੀਆ ਜਮਾਂ ਵੀ ਪਸੰਦ ਨਹੀਂ ਆਇਆ। ਮੈਂ ਪਹਿਲਾਂ ਹੀ ਇਹਨਾਂ ਨੂੰ ਕਹਿ ਕੇ ਤੋਰਿਆ ਸੀ, ਮੈਂ ਕਿਹਾ ਜ਼ਰੂਰ ਆ ਵੀ ਬਈ ਬਾਹਰਲੇ ਮੁਲਕ ਸੋਹਣੇ ਆ, ਸੁਨੱਖੇ ਆ, ਪਰ ਬੰਦਿਆਂ ਦਾ ਜੀ ਨਹੀਂ ਲੱਗਦਾ ਉੱਥੇ। ਉਦੋਂ ਇਹਨਾਂ ਨੇ ਮੇਰੀ ਗੱਲ ਨਹੀਂ ਮੰਨੀ, ਹੁਣ ਇਹ ਰੋਂਦੀਆਂ। ਤੇ ਇਹਨਾਂ ਦੀ ਤੁਸੀਂ ਅਗਲੀ ਵੀਡੀਓ ਦੇ ਵਿੱਚ ਕਲਿੱਪ ਵੇਖ ਲਓ, ਰੋਂਦੀਆਂ ਪਈਆਂ, ਫੁੱਲ ਬੁਰਾ ਹਾਲ ਹੋਇਆ ਪਿਆ ਇਹਨਾਂ ਦਾ। ਤੇ ਮੈਂ ਤੁਹਾਨੂੰ ਉਦੋਂ ਬਾਅਦ ਵਿਖਾਉਣਾ ਆਪਣੀਆਂ ਦੂਜੀ, ਮੈਂ ਇੱਕ ਤਾਂ ਰੋਟੀ ਲੈ ਕੇ ਚੱਲਾਂ ਹੁਣ ਉੱਥੇ ਮਸ਼ੀਨ ਕੋ, ਤੇ ਵਿਖਾਉਣਾ ਤੁਹਾਨੂੰ ਵਢਾਈ ਕਿਵੇਂ ਚੱਲਦੀ ਵੀ, ਕਤਰਾਈ ਕਿਵੇਂ ਚੱਲਦੀ, ਕਿਵੇਂ ਦਾ ਕੁਤਰਾ, ਕਿੰਨਾ ਉੱਚਾ ਵੜਦੀ, ਕਿੰਨਾ ਨੀਵਾਂ। ਬਸ ਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ।
ਪ੍ਰਭ, ਆਪਣਾ ਆਸਟ੍ਰੇਲੀਆ ਦਾ ਕੀ ਐਕਸਪੀਰੀਅੰਸ ਰਿਹਾ ਅੱਜ ਦਾ, ਜਿਵੇਂ ਘੁੰਮਣ ਗਏ ਸੀ?
ਮੈਂ ਜੋ ਅੱਜ ਦੱਸਣ ਜਾ ਰਹੀ ਹਾਂ ਨਾ, ਲੋਕ ਆ ਨਾ ਜਿਹੜੇ ਆਪਣਾ ਆ ਵੇਖਦੇ ਆ ਵੀਡੀਓ, ਉਹਨਾਂ ਨੇ ਵੀ ਕਹਿਣਾ ਹਾਏ ਓਏ ਰੱਬਾ, ਇਹਨਾਂ ਦਾ ਤਾਂ ਘਰ ਹੀ ਮਤਲਬ ਹਾਏ ਓਏ ਰੱਬਾ, ਆਸਟ੍ਰੇਲੀਆ ਦਾ ਇੰਨਾ ਗੰਦਾ।
ਹੂੰ। ਹੂੰ।
ਤੇ ਉਹਨਾਂ ਨੇ ਵੀਜ਼ਾ ਵੀ ਨਹੀਂ ਲਗਵਾਉਣਾ।
ਮੈਂ ਦੱਸਦੀ। ਚੁੱਪ ਕਰ ਜਾ।
ਕੱਟ ਕਰਵਾ ਦੇਣੀ ਉਹਨਾਂ ਨੇ ਟਿਕਟ।
ਚੁੱਪ ਕਰ ਜਾ। ਦੱਸਾਂ ਕੀ, ਜਦੋਂ ਦੇ ਅਸੀਂ ਇੱਥੇ ਆਏ ਆ, ਪਹਿਲਾਂ ਤਾਂ ਅਸੀਂ ਘਰ ਦੇ ਵਿੱਚ ਤੜੇ ਰਹੇ, ਨਾ ਕੋਈ ਘਰੇ, ਸਾਰੇ ਆਪਦੇ ਕੰਮ ਕੁੰਮ ਕੰਮ ਕੁੰਮ ਤੇ ਤੇ ਅਸੀਂ ਬਸ ਘਰ ਦੇ ਵਿੱਚ ਕਦੇ ਇੱਧਰ ਹੋ ਜਾਈਏ, ਕਦੇ ਉੱਧਰ, ਕਦੇ ਉੱਥੇ।
ਹੂੰ। ਹੂੰ। ਹੂੰ।
ਜੋ ਰਸੋਈ 'ਚ ਜਾਂਦੇ ਸੀ ਨਾ, ਸਾ ਘਰ ਅਹ ਇੰਡੀਆ 'ਚ ਕਿੰਨਾ ਕੁਛ ਖਾਣ ਨੂੰ ਹੁੰਦਾ ਘਰੇ ਪਿਆ, ਤੇ ਇੱਥੇ ਕੁਛ ਵੀ ਨਹੀਂ, ਬਸ ਫਰੂਟ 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 ਖਾ ਖਾ ਕੇ ਫਰੂਟਾਂ ਵਰਗੇ ਹੋ ਜਾਣਾ ਸੀ, ਕੀਵੀ ਵਰਗੇ ਤੇ ਸੰਤਰੇ ਵਰਗੇ।
ਹੂੰ। ਅੱਛਾ।
ਤੇ ਅੱਜ ਅੱਜ ਆਪਾਂ ਘੁੰਮਣ ਗਏ, ਉੱਥੇ ਮੇਰੀਆਂ ਅੱਡੀਆਂ ਪੀੜ ਹੋਣ ਲੱਗ ਗਈਆਂ।
ਹੂੰ। ਤੇ ਪੁੱਤ, ਫਿਰ ਇੱਥੇ ਸੰਡੇ ਹੀ ਘੁੰਮਣ ਜਾਇਆ ਜਾਂਦਾ, ਵੀਕ ਡੇਜ਼ ਤਾਂ ਘੁੰਮਣ ਨਹੀਂ ਜਾਇਆ ਜਾਂਦਾ। ਵੀਕ ਡੇ 'ਚ ਤਾਂ ਕੰਮ ਕਰਨਾ ਪੈਂਦਾ। ਇੰਡੀਆ 'ਚ ਤਾਂ ਤੁਸੀਂ ਉੱਥੇ ਜੇ ਕੰਮ ਨਾ ਕਰੋ, ਚਾਹੇ ਦਸ ਦਿਨ ਕੰਮ ਨਾ ਕਰੋ, ਤੁਸੀਂ ਕਿਹੜਾ ਘਰਾਂ ਦੇ ਰੈਂਟ ਪੇ ਕਰਨੇ ਆ?
ਉਹ ਤਾਂ ਮੈਂ ਵੀ ਕਿਹਾ, ਤੇ ਇੱਥੋਂ ਦੇ ਉਹੀ ਤਾਂ ਮੈਂ ਦੱਸਦੀ ਵੀ ਆ ਕਿ ਇੱਥੋਂ ਦੀ ਲਾਈਫ ਕਿੰਨੀ ਬੋਰਿੰਗ ਆ।
ਕੀ?
ਲਾਈਫ ਹੀ ਬੋਰਿੰਗ ਆ ਨਾ ਪੁੱਤ, ਇੰਡੀਆ ਨਾਲ ਦੀ ਮੌਜ ਹੈ ਨੀ ਗੀ। ਜਿਹੜਾ ਇੰਡੀਆ 'ਚ ਨਜ਼ਾਰਾ ਹੈ ਨਾ, ਉਹ ਇੱਥੇ ਨਹੀਂ ਆ ਸਕਦਾ ਗਾ। ਇੰਡੀਆ 'ਚ ਤਾਂ ਆਪਾਂ ਖੁੱਲੇ ਆਮ ਭੱਜੇ ਫਿਰਦੇ, ਐਡੇ ਐਡੇ ਘਰਾਂ 'ਚ ਆਪਾਂ ਨੂੰ ਟਿਕਾ ਆਉਂਦਾ ਸੀ ਕਿਤੇ? ਤੇ ਇੱਥੇ ਇੱਕ ਕਮਰੇ 'ਚੋਂ ਨਿਕਲੇ ਤਾਂ ਉੱਥੇ ਬੂਹੇ ਕੋਲੇ ਜਾ ਕੇ ਘਰ ਮੁੱਕ ਜਾਂਦਾ ਵਾ। ਤੇ ਜੇ ਬਾਹਰ ਬਹਿ ਕੇ ਚੱਲ ਮਾੜਾ ਮੋਟਾ ਲੋਕਾਂ ਨੂੰ ਵੇਖ ਲਓ ਤੇ ਆਉਂਦੇ ਜਾਂਦੇ ਦਿਸ ਪੈਂਦੇ ਵੀ ਹਾਂ, ਉਹ ਗੱਡੀਆਂ ਤੇ ਜਾਂਦੇ, ਆਉਂਦੇ ਜਾਂਦੇ, ਆਉਂਦੇ ਜਾਂਦੇ।
ਨਾਲੇ ਇੱਥੇ ਆਪਾਂ ਆਪਣੇ ਵੇਖੋ, ਘਰ ਘਰ ਚੋਂ ਬਾਹਰ ਨਿਕਲਦੇ ਆ, ਕਿੰਨਾ ਥਾਂ ਹੁੰਦਾ। ਇੱਥੇ ਬਸ ਘਾਹ ਹੀ ਘਾਹ।
ਹਾਂ।
ਤੇ ਜੇ ਸੜਕ ਤੇ, ਮਤਲਬ ਸੜਕ ਤੇ ਨਹੀਂ, ਸੜਕ ਇੱਥੇ ਤਾਂ ਬਸ ਰੂਲ ਜੇ ਬਣੇ ਵੇ ਆ, red light, yellow light, green. ਉੱਥੇ ਇੰਡੀਆ ਵੀ ਬਣੇ, ਪਰ ਉਹ ਤਾਂ ਤੋੜ ਕੇ ਤੇ ਬਸ ਚਲ ਜਾਓ। ਜੇ ਪੁਲਿਸ ਜੇ ਕੋਈ ਰਿਸਕ ਨਹੀਂਗਾ, ਜੇ ਪੁਲਿਸ ਵਾਲੇ ਖੜੇ ਹੋਣ ਤਾਂ ਹੀ ਉਹ ਗੱਡੀਆਂ ਰੋਕਦੇ ਆ, ਨਹੀਂ ਤਾਂ ਬਸ ਚਲਾਈ ਜਾਓ, ਚਲਾਈ ਜਾਓ।
ਪਰ ਉਹ ਤਾਂ ਤੁਹਾਡੀ ਲਾਈਫ ਨਾਲ ਰਿਸਕ ਆ ਨਾ।
ਨਾ ਸਾਡੇ ਉਹ ਇੰਡੀਆ ਵਾਲੇ ਉਹ ਕੰਮ ਕਰਦੇ। ਸਰਕਾਰ ਨੂੰ ਕਹੋ ਕਿ ਉਹ ਸਹੀ ਤਰ੍ਹਾਂ ਲਵਾਉਣ।
ਤੇ ਇੱਥੇ ਤਾਂ ਪੈਸਾ ਹੀ ਪੈਸਾ ਬਸ, ਹਰ ਇੱਕ ਚੀਜ਼ ਤੇ ਪੈਸਾ ਪੈਸਾ, ਪਾਣੀ ਵੀ ਤੱਕ ਇੱਕ ਬੋਤਲ ਪੈਸਾ ਪੈਸਾ।
ਨਾ ਇੱਥੇ ਕੋਈ
ਹਾਏ, ਏਕਮ ਨੇ ਸੌ ਪਰਸੈਂਟ ਦੀ ਗੱਲ ਕਹੀ ਹੈ।
ਹਾਂ,
ਤਾਂ ਇਸ ਕੰਟਰੀ 'ਚ ਵੇਖ ਲਓ, ਸਾਹ ਵੀ ਲੈਣਾ ਤੁਸੀਂ ਪੈਸੇ ਦਾ ਪੁੱਤ।
ਪੈਸੇ ਦਾ ਹੀ ਸਾਹ ਲੈਣਾ ਵਾ,
ਹਾਂ।
ਤੇ
ਹੋਰ ਕੋਈ ਉੱਥੇ ਫ੍ਰੀ ਦਾ ਸਾਹ ਥੋੜਾ ਮਿਲਦਾ। ਤੇ ਇੰਡੀਆ 'ਚ ਸਭ ਕੁਝ ਫ੍ਰੀ।
ਤੇ ਜਿਹੜੇ
ਹੂੰ।
ਤੇ ਜਿਹੜੇ ਇੱਥੇ ਜੰਮੇ ਆ, ਉਹਨਾਂ ਉਹ ਵੀ ਇੱਥੇ ਬਸ ਧੱਕੇ ਧੁੱਕੇ ਹੀ ਖਾਈ ਜਾਂਦੇ। ਉਹਨਾਂ ਨੇ ਕੀ ਕਰਨਾ ਵਿਚਾਰਿਆਂ ਨੇ? ਉਹ ਵੀ ਵਿਚਾਰੇ ਜਾ ਜਾ ਕੇ ਆਪਦਾ ਉਹ ਟਿਕਟ ਲੈ ਲੈ ਕੇ ਇੰਡੀਆ ਜਾਈ ਜਾਂਦੇ। ਮੈਂ ਵੇਖਿਆ ਉਹ ਵੀਡੀਓ ਵੂਡੀਓ ਬਣਾਈ ਜਾਂਦੇ ਤੇ ਇੰਡੀਆ ਜਾ ਜਾ ਕੇ ਰਹਿੰਦੇ ਵੇ।
ਹਾਂ,
ਸ਼ਾਪਿੰਗ ਕਰਕੇ ਆਏ ਆ ਕਿ ਥੱਕਾਂਗੇ ਹੀ। ਹੋਰ ਆਪਾਂ ਉੱਥੇ ਅਹ,
ਥੱਕ ਗਏ। ਉਦੋਂ ਜ਼ਿਆਦਾ ਤਾਂ ਪਾਪਾ ਹੁਣਾਂ ਨੇ ਸਾਨੂੰ ਬਾਹਰ ਦਰਵਾਜ਼ੇ ਦੇ ਲੌਕ ਕਰਕੇ ਦਿਖਾਇਆ।
ਹੋਰ ਨੱਚਾਂ ਨੱਚਾਂਗੇ ਥੋੜ੍ਹਾ ਨਾ। ਉੱਥੇ ਪਾਪਾ ਜੀ ਹੁਣੀ ਵਲੌਗ ਲਾ ਕੇ ਤੇ ਪੀਜ਼ਾ ਲੈਣ ਚਲੇ ਗਏ।
ਹਾਂ, ਅਸੀਂ ਵਿਚਾਰੀਆਂ ਥੱਕ ਗਈਆਂ ਹਨਾ, ਨਾਨੀ ਵਿਚਾਰੀ ਵੀ ਥੱਕ ਗਈ ਆ ਕੇ ਹੈ।
ਹੁਣ ਮੂਵੀ ਲਾਈ ਆਪਾਂ।
ਕਿਹੜੀ ਮੂਵੀ ਲਾ ਕੇ ਵੇਖਦੇ ਪਏ?
ਉਹ ਅੰਨ ਅੰਨੀ ਦਿਆ ਮਜ਼ਾਕ।
ਹਨਾ, ਮਾਮਿਆਂ ਨੂੰ ਵੀ ਮਿਸ ਕਰਦੇ ਪਏ ਨਾ ਆਪਾਂ ਇਹ ਮੂਵੀ ਵੇਖ ਕੇ।
ਲਓ ਵੀ ਫਰੈਂਡੋ, ਜੀਤ ਸਿੰਘ ਆ ਗਿਆ ਪਿੱਛੇ ਆਪਣਾ, ਉਹ ਚੜ ਗਿਆ ਵੀਰ। ਇੱਧਰ ਮੁੱਛ ਮਰੋੜੀ ਮੜੀ ਜੀ।
ਕੇ ਕੇਵਲ ਸਿੰਘ,
ਕੇਵਲ ਸਿੰਘ, ਕੇਵਲ,
ਓ ਕੇਵਲਾ।
ਕੇਵਲ ਕੈਮਰੇ ਨੂੰ
Attitude level nice, nice attitude.
ਉਹ ਕੈਮਰੇ ਨੂੰ ਹਾਏ ਕਰੀ, ਕੈਮਰੇ ਨੂੰ ਹਾਏ, ਹਾਏ ਸੋਖੀ ਹਾਏ ਕਰ। ਬਾਏ ਨਹੀਂ ਤੇ ਆ ਮੱਕੀਆਂ ਵੱਢ ਲੱਗੇ ਤਿੰਨ ਕਿੱਲੇ, ਕੱਲ੍ਹ ਨੂੰ ਜੋਧ ਕੇ ਲੱਗਣਾ ਆਪਾਂ।
Bye.
ਆ ਗਿਆ ਵੀਰ, ਆ ਵੀ ਵਿਖਾ ਯਾਰ।
ਹਾਂ, ਲੈ ਵੀ ਮਿੱਤਰਾ,
ਆ ਵੀਰ ਨੇ ਵੈਲਡ ਬਹੁਤ ਕੀਤਾ ਅੱਜ। ਪਹਿਲਾਂ ਸਾਡੀ ਯਾਰ ਪਤਾ ਨਹੀਂ ਅੱਜ ਕਿਸਮਤ ਕੀ ਮਾੜੀ ਪਹਿਲਾਂ ਸਾਡੀ ਮਸ਼ੀਨ ਨਹੀਂ ਚੱਲੀ ਦੋ ਦਿਨ, ਤੈਨੂੰ ਵੀ ਪਤਾ ਨਾ।
ਮੈਂ ਆ ਮੈਂ ਤਾਂ
ਪਹਿਲਾਂ ਬਲੇਡ ਟੁੱਟੇ, ਹੁਣ ਅੱਜ ਚੱਲੀ ਹੈ। ਬਾਬਾ ਨਾਂ ਲਵੇ, ਬਾਬਾ ਮਿਹਰ ਕਰੇ, ਬਾਬਾ ਨਾਂ ਲਵੇ।
ਬਾਬਾ ਨਾਮ ਲਵੇ, ਬਾਬਾ ਮਿਹਰ ਕਰੇ।
ਤੇ ਚਲੋ ਵੀ ਚੱਲਣ ਲੱਗੀ, ਨਾਲ ਹੀ ਵਿਖਾ ਦੇ ਕੰਡੀ ਕੁੰਡੀ।
ਰੇਤਲੀ ਪੈਲੀ ਬਹੁਤ ਇੱਧਰ ਗੁੱਗੂ। ਮੈਂ ਮੈਂ ਤੈਨੂੰ ਅੱਗੇ ਕਹਿੰਦਾ, ਇਹ ਤੁਹਾਨੂੰ ਉਹਨੇ ਚ ਵੀ ਮਾੜੀ ਜਿਹੀ ਤੁਸੀਂ ਲਈ ਆ, ਉਹ ਵੀ ਮਹਿੰਗੀ ਤੋਂ ਵੀ ਮਹਿੰਗੀ ਆ।
ਉਰੇ ਦੂਰ ਹੀ ਬੜਾ ਪੈ ਗਿਆ ਯਾਰ, ਉਧਰ ਦੀ ਤਾਂ ਜਮਾ ਹੀ ਨਾਲ ਆ। ਚੱਲ ਤਾਂ ਆਪਣਾ ਸਰਜੂ ਘਰੇ ਪੰਜ ਰੁਪਏ ਨੂੰ ਪੈਂਦਾ ਚਾਰ, ਇਹ ਆਪਾਂ ਨੂੰ ਢਾਈ ਪੈ ਜਾਊਗਾ।
ਹੈ, ਹਾਂ, ਇਹ ਤਾਂ ਗੱਲ ਹੈ ਨਾ। ਯਾ, that's nice.
ਉਹ ਉਹ ਵਧੀਆ ਚੀਜ਼ ਆ। ਕੱਲ ਨੂੰ ਉਹ ਪੁਸ਼ਪਿੰਦਰ ਫੋਨ ਲਾਈ ਜਾਂਦਾ, ਕੱਲ ਨੂੰ ਚਾਰ ਤੁਹਾਡਾ ਵੀ ਤਿਆਰੀ ਕਰੋ।
ਚਲੋ ਚਲੋ ਮਿੱਤਰੋ, ਦੇਖਦੇ ਆ ਫਿਰ ਆਪਾਂ ਹਿਸਾਬ ਕਿਤਾਬ ਮਸ਼ੀਨ ਦਾ, ਅੱਗੇ ਰਿਵਿਊ ਦਿੰਨੇ ਆ। ਹਜੇ ਤਾਂ ਤੇ ਚਾਰ ਡਰਾਈਵਰ ਨੇ, ਇੱਕ ਮਸ਼ੀਨ ਹੈ, ਸੋ ਚਬੜੇ ਚੜੀ ਹੋ ਸਕਦੇ ਨੇ ਉੱਥੇ ਵੀ ਮੈਂ ਚਲਾਉਣੀ, ਮੈਂ ਚਲਾਉਣੀ, ਚਾਅ ਸਾਰਿਆਂ ਨੂੰ ਬਹੁਤ ਹੈ।
ਹਾਂ, ਮਸ਼ੀਨ ਅੱਜ ਆਪਣੀ ਚੱਲ ਪੈਣੀ ਆ।
ਆ ਚਲੋ।
ਹਾਏ ਹਾਏ ਸੋਖੀ ਸਾਏ, ਮਾੜੀ ਨੀਵੀਂ ਕਰ ਲਿਓ, ਨੀਵੀਂ ਨੀਵੀਂ।
ਚਲੋ ਵੀ ਸਟਾਰਟ ਕੰਮ। ਤੁਰੀ ਜਾਂਦੀ ਹੌਲੀ ਹੌਲੀ। ਨਹੀਂ, ਉਹ ਗਾਉਂ ਕਰ ਲਈ ਨੀਵੀਂ। ਓਏ ਆ ਪਹਿਲਾ ਬੰਨਾ ਨਹੀਂ ਨਾ ਵੱਢਿਆ ਸੀ, ਇਹ ਇੱਥੋਂ ਉੱਚੀ ਗਈ ਤੇ ਗਾਉਂ ਦਾ ਹੋਵੇ ਕਰ ਲਈ ਨੀਵੀਂ ਉਹਨਾਂ ਨੇ।
ਹਾਂ, ਬਾਕੀ ਥੱਲੇ ਕਰਤੀ ਆ।
ਆਹ ਕਰ ਲਈ ਨੀਵੀਂ।
ਹੁਣ ਤਾਂ ਘਾਹ ਘੋਹ ਨਹੀਂ ਕਰਦੇ ਡਾਊਨ।
ਟਰਾਲੀ ਤਾਂ ਭਰ ਜਾਣੀ ਯਾਰ ਇੱਕੋ ਗੇੜੇ ਹੀ। ਲਓ ਵੀ ਤੁਹਾਨੂੰ ਦਿਖਾ ਦਈਏ ਕਿੰਨੀ ਉੱਚੀ ਆਪਾਂ ਵੱਢ ਰਹੇ ਆ ਤੇ ਕਿੰਨੀ ਸਫਾਈ ਨਾਲ ਵੱਢ ਰਹੇ ਆ ਮੱਕੀ। ਲਓ ਵੀ ਇੰਨੀ ਇੰਨੀ ਉੱਚੀ ਵੱਢ ਰਹੇ ਆ, ਵੇਖ ਸਕਦੇ ਤੁਸੀਂ। ਠੀਕ ਆ, ਤੇ ਚਾਰ ਲਾਈਨਾਂ ਇਕੱਠੀਆਂ ਹੀ ਤੁਰੀਆਂ ਜਾਂਦੀਆਂ। ਲੇਬਰ ਦਾ ਨਹੀਂ ਕੰਮ ਹੈਗਾ ਯਾਰ, ਮੁੱਕ ਦੀ ਗੱਲ, ਲੇਬਰ ਨਹੀਂ ਲਾਉਣੀ ਪੈਣੀ, ਲੇਬਰ ਦਾ ਸਾਰਾ ਕੰਮ ਨਿਬੇੜ ਦੇਣਾ ਆਪਾਂ। ਲੈ ਵੀ ਆ ਸਿਆਣੇ ਹੋਣ ਬੇਲੀ ਆਪਣੇ ਨੂੰ।
ਮੈਂਸ਼ਨ ਕਰਦੀ ਮੈਂਸ਼ਨ।
ਮੈਂਸ਼ਨ ਕੀ ਕਰਾਂ ਮੈਂ, YouTube ਤੇ ਵਲਾਓਗੇ?
ਹੂੰ, YouTube ਤੇ ਪਾਉਂਗਾ।
ਹਾਂ, ਤੇ ਆਪਦੇ YouTube ਦਾ ਨਾਂ ਹੀ ਲੈ ਦੇ ਚੈਨਲ ਦਾ।
YouTube ਤੇ ਧਰਮਪ੍ਰੀਤ ਬਾਜਵਾ, ਉਹ ਵੀ ਮੈਂਸ਼ਨ ਕਰ ਦੇ।
ਉਹ ਵੀ ਮੈਂਸ਼ਨ ਕਰ ਦਿੰਦੇ, ਧਰਮਪ੍ਰੀਤ ਬਾਜਵਾ।
ਹੌਸਲਾ ਵਧਾ ਦੇ ਯਾਰ ਸਾਡਾ ਹੀ।
ਜਿਹੜੇ ਕਿਸੇ ਵੀਰ ਨੇ, ਮਜ਼ਾਕ ਵਾਲੀ ਗੱਲ ਨਹੀਂ, ਚੱਲ ਹਾਸੇ ਨਾਲ ਹਾਸਾ ਰਿਹਾ, ਇੱਕ ਵੀਰ ਦਾ ਚੈਨਲ ਨੂੰ ਦੱਸਣ ਦਾ ਤੁਹਾਨੂੰ ਮਾਧਿਅਮ ਇਹ ਵੀ ਜ਼ਰੂਰੀ ਚੀਜ਼ ਬਣ ਜਾਂਦੀ ਆ।
ਹਾਂ,
ਗੱਲ ਤਾਂ ਰੁਕ ਜਾ, ਜ਼ਰੂਰੀ ਚੀਜ਼ ਇਹ ਦੱਸ ਦਿੰਦੇ ਵੀ ਖੇਤੀ ਰਿਲੇਟਡ ਜਿੰਨੇ ਵੀ ਇਕਵਿਪਮੈਂਟ ਆ, ਜਿੰਨੀ ਵੀ ਬੀਜ ਦੀ ਨੌਲੇਜ, ਦਵਾਈਆਂ ਦੀ ਨੌਲੇਜ, ਜੋ ਵੀ ਕਿਸੇ ਤਰ੍ਹਾਂ ਦੀ ਨੌਲੇਜ ਆ, ਵੀਰ ਦੇ ਸਾਰੀ ਏ ਟੂ ਜ਼ੈਡ ਲੈ ਬਾਈ ਨੇ ਵਿਖਾ ਹੀ ਦਿੱਤਾ, ਧੱਕਾ ਕਰ ਹੀ ਦਿੱਤਾ ਜੇ ਹੁਣ ਜੇ ਤੁਹਾਨੂੰ ਕਰਤਾ ਤੇ ਬਈ ਸਾਰੀ ਨੌਲੇਜ ਕਿੱਥੋਂ ਲੈ ਕੇ ਆਉਂਦੇ ਤੁਸੀਂ?
ਖੇਤੀਬਾੜੀ। ਹਾਂ, ਟਰੈਕਟਰ ਟਰੂ ਟੱਪਾ ਲੈ ਚੱਕ ਦੇਗਾ।
ਇਹ ਕਿੱਥੋਂ ਨੌਲੇਜ ਇੰਨੀ ਕਿਵੇਂ ਪਾ ਕਰਦੇ ਤੁਸੀਂ ਕੈਰੀ?
ਤੁਹਾਡੇ ਵਰਗੇ ਭਰਾਵਾਂ ਤੋਂ।
ਲੈ ਸਾਨੂੰ ਕਾਹਦੀ ਨੌਲੇਜ, ਸਾਡੇ ਬੰਦੇ ਤਾਂ ਬਸ ਕਟਰ ਦੇ ਉੱਤੇ ਲੰਮੇ ਪੈਣ ਵਾਲੇ ਆ।
ਆ ਤੁਸੀਂ ਅੱਜ ਇਹਦੇ ਬਾਰੇ ਦੱਸਤਾ, ਤੁਸੀਂ ਅੱਜ ਇਹਦੇ ਬਾਰੇ ਦੱਸਤਾ, ਕੱਲ ਨੂੰ ਕੋਈ ਕਿਸੇ ਬਾਰੇ, ਹਨਾ, ਏਦਾਂ ਹੀ ਤੁਰ ਫਿਰ ਕੇ।
ਹਾਂ, ਤੁਰ ਫਿਰ ਕੇ ਚੀਜ਼ਾਂ ਦੀ ਨੌਲੇਜ ਲੈ ਕੇ। ਤੇ ਬਾਈ ਵਾਕਈ ਬਾਈ ਨੂੰ ਜਰੂਰ ਇਹਦੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਬਾਈ ਕੋ ਨਾ ਬਹੁਤ ਜ਼ਿਆਦਾ ਘੈਂਟ ਨੌਲੇਜ ਹੁੰਦੀ ਖੇਤੀ ਨੂੰ ਲੈ ਕੇ।
ਹੂੰ
ਤੇ ਅੱਜ ਦੇ ਟਾਈਮ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਖੇਤੀ ਤੋਂ ਤਗੜਾ ਕੋਈ ਬਿਜ਼ਨਸ ਹੈਗਾ।
ਹੂੰ ਹੂੰ
ਜੇ ਨਵੀਂ ਪਨੀਰੀ ਵੀ ਜੇ ਕਰਨਾ ਚਾਹੁੰਦੀ ਤੇ ਖੇਤੀ ਹੋਈ ਇੱਕ ਬਹੁਤ ਵਧੀਆ, ਹਾਂ, ਕੰਮ ਤੇ ਇੱਕ ਕਿੱਤਾ ਤੇ ਇੱਕ
ਧੰਨਵਾਦ, ਧੰਨਵਾਦ, ਧੰਨਵਾਦ।
ਨਹੀਂ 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 ਵੀਰੇ,
ਬਿਜ਼ਨਸ ਆ।
ਬਿਲਕੁਲ।
ਸਭ ਤੋਂ ਜਿਹੜਾ ਕਿਰਤ ਆ ਨਾ ਸਭ ਤੋਂ, ਮਤਲਬ ਜਿਹਨੂੰ ਮਿਹਨਤੀ ਕਹਿ ਸਕਦੇ, ਖੇਤੀ ਆ।
ਹਾਂ, ਸ਼ੁਰੂ ਖੇਤੀ ਤੋਂ ਆ।
ਦਸਾਂ ਨੌਵਾਂ ਦੀ ਕਿਰਤ।
ਦੂਜਾ ਫਾਰਮਿੰਗ ਤੇ ਡੇਅਰੀ ਫਾਰਮਿੰਗ, ਦੋਵੇਂ ਹੀ ਬੈਸਟ ਕਿਤੇ ਨੇ।
ਹੂੰ ਨਹੀਂ, ਮਤਲਬ ਜਿਹੜੀ ਕੋਈ ਵੀ ਚੀਜ਼ ਦੀ ਉਪਜ ਹੈ ਉਹ ਇੱਥੋਂ ਆ।
ਹਾਂ ਹਾਂ, ਇੱਥੋਂ ਆ।
ਹੂੰ
ਨਾਲੇ ਕਹਿੰਦੇ ਪੰਜਾਬ ਦੀਆਂ ਜਿਹੜੀਆਂ ਪੈਲੀਆਂ ਬੰਦੇ ਹਰੇ ਕਰਾ ਕਰ ਦਿੰਦੀਆਂ, ਤੇ ਇਹ ਦੱਸ ਕੋਈ ਮਿਹਨਤ ਕਰ।
ਬੰਦੇ ਹਰੇ ਗੱਲ ਹੁੰਦੀ, ਮਿਹਨਤ ਕਰੇ। ਜਿਵੇਂ ਕੋਈ ਚੀਜ਼ ਸ਼ੁਰੂਆਤ ਹੁੰਦੀ ਹੈ, ਜਿਹੜੀ ਜਿਹੜਾ ਪਹਿਲਾ ਸੈਕਟਰ ਹੈ ਉਹ ਖੇਤੀਬਾੜੀ ਹੈ।
ਆਪਾਂ ਤਾਂ ਉੱਠੇ ਹੀ ਇੱਥੋਂ, ਆਪਣੇ ਕੋਲ ਹੋਰ ਕੁਝ ਹੈ ਹੀ ਨਹੀਂ। ਮੇਰੇ ਅਕੋਰਡਿੰਗ ਜਿੰਨਾ ਕੁ ਮੈਂ ਪੜਿਆ, ਬਾਕੀ ਕੋਈ ਪਤਾ ਨਹੀਂ, ਆਪਣੇ ਕੋਲ ਪਹਿਲੀ ਉਪਜ ਆ ਸੀ।
ਹੈ ਹੀ ਨਹੀਂ ਸੀ ਬਿਲਕੁਲ। ਜਿਵੇਂ ਹੁਣ ਉਹ ਗਾਣਾ ਜਾਇਆ ਕਹਿੰਦਾ ਸਾਨੂੰ ਬੜਾ ਕੁਝ ਦੇ ਗਈਆਂ ਮਿੱਟੀ ਦੀਆਂ ਵੱਟਾਂ,
ਹਾਂ ਹਾਂ,
ਹੂੰ
ਦਿੱਤਾ ਵੀ ਆ ਕੁਛ।
ਦਿੱਤਾ ਵੀ ਆ ਬਈ, ਇਹਨੇ ਬੜਾ ਕੁਝ ਦਿੱਤਾ। ਖੜੀਆਂ ਪਿੱਛੇ ਆ ਖੜੀਆਂ, ਇਹਨਾਂ ਨੇ ਬੜਾ ਕੁਝ ਦਿੱਤਾ।
ਹੂੰ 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 ਬਿਲਕੁਲ ਬਿਲਕੁਲ।
ਬਸ ਬਾਕੀ ਇੱਕ ਦੱਸਣ ਦੇ ਭਾਵ ਬਈ ਹਰੀ ਕ੍ਰਾਂਤੀ ਤੋਂ ਮਾੜਾ ਜਿਹਾ ਲਿਹਾਜ਼ ਕਰੋ, ਪਰਹੇਜ਼ ਕਰੋ।
ਸ਼ੌਂਕ ਹੋਣਾ ਚਾਹੀਦਾ, ਗੱਲ ਮੁੱਕਦੀ ਆ ਸ਼ੌਂਕ। ਤੇਰੀ ਹਰੀ ਕ੍ਰਾਂਤੀ ਨੇ।
ਹਾਂ, ਸਾਹ ਸੁੱਕ ਗਈ ਮਿੱਟੀਆਂ ਦੀ, ਮਿੱਟੀਆਂ ਨੂੰ ਮਾੜਾ ਜਿਹਾ ਬਚਾਓ ਯਾਰ, ਜ਼ਹਿਰਾਂ ਨਾ ਪਾਓ, ਰੂੜੀ ਪਾਓ,
ਹਾਂ, ਜ਼ਿਆਦਾ ਜ਼ਹਿਰਾਂ ਨਾ ਪਾਓ। ਹੂੰ ਨੈਚੁਰਲ ਖੇਤੀ ਕਰੋ।
ਨਹੀਂ, ਇਹ ਇਕੱਲੇ ਕਿਸਾਨ ਦਾ ਕਸੂਰ ਵੀ
ਨੇਚਰਲ ਖੇਤੀ ਜ਼ਿਆਦਾ।
ਹੂੰ ਜਿਵੇਂ ਹੁਣ ਮ- ਮੈਨੂੰ ਬਾਹਲੇ ਫੋਨ ਆਉਂਦੇ ਨੇ ਬਾਈ, ਮੱਕੀ ਦੀ ਗਰੋਥ ਵਾਸਤੇ ਕਿਹੜੀ ਸਪਰੇਅ ਕਰੀਏ, ਕਿਉਂ ਕਰਨੀ ਆ,
ਨਹੀਂਗਾ, ਚੀਜ਼ਾਂ ਨਹੀਂ ਚੰਗੀਆਂ ਮਿਲਦੀਆਂ। ਕਿਹੜੀ ਕਿਹੜੀ ਕਰੀਏ
ਹਾਂ,
ਕਿਉਂ ਕਰਨੀ ਆ?
ਦੱਸ ਦੇ, ਕਿਹੜੀ ਕਰੀਏ?
ਡੀਏਪੀ ਯੂਰੀਆ ਘੋਲ ਕੇ ਨੈਚੁਰਲ ਚੀਜ਼ ਕਰ ਦੋ ਯਾਰ।
ਵਾਓ, ਇਹ ਵੀ ਗੋਹਾ ਪਾਓ ਬ్రో, ਗੋਹਾ ਪਾਉਣਾ ਸੀ ਤਾਂ।
ਨੈਚੁਰਲ ਚੀਜ਼ ਹੈ।
ਗੋਹਾ ਪਾਓ, ਵਧੀਆ ਬਾਣ ਹੋਵੇ ਯਾਰ,
ਵੈਰੀ ਗੁੱਡ ਆ।
ਹਾਂ
ਦੋ ਸਾਲ ਬਾਅਦ ਬਾਣ ਬਦਲ ਕੇ ਲਾ ਦੋ, ਆਪੇ ਮੱਕੀ ਨੇ ਗਰੋਥ ਵਧੀਆ ਕਰਨੀ ਹੈ।
ਹੂੰ ਇਹ ਜ਼ਰੂਰੀ ਜੀ, ਸਰਕਲ ਕਮਾ।
ਸਰਕਲ ਘੁਮਾ ਕੇ ਲਾਓ ਨਾ, ਇੱਕੋ ਵਾਰੀ ਵਾਰੀ ਇੱਕੋ ਚ ਫਿਰ।
ਇਹ ਵੀਰ ਦਾ ਨੰਬਰ ਸ਼ੇਅਰ ਕਰ ਕਿਸੇ ਨੂੰ ਖੇਤੀਬਾੜੀ ਬਾਰੇ,
ਨਾ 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 ਨਾ, ਨੰਬਰ ਨਹੀਂ, ਚੈਨਲ ਚੈਨਲ।
ਨੰਬਰ ਨਹੀਂ, ਆਈਡੀ ਚੱਲ ਨਹੀਂ, ਚੈਨਲ ਤੇ ਆਪਦੇ ਆਈਡੀ,
ਇੰਸਟਾਗ੍ਰਾਮ ਦੀ ਆਈਡੀ ਵੀ।
ਹਾਂ, ਇੰਸਟਾ ਇੰਸਟਾ ਕਰ ਦੇ ਧਰਮਪ੍ਰੀਤ ਬਾਜਵਾ,
ਇੰਸਟਾਗ੍ਰਾਮ ਦੀ ਆਈਡੀ ਦੱਸ
ਖੇਤੀਬਾੜੀ ਕਿਸੇ ਵੀ
ਤੇ YouTube ਵੀ ਸੇਮ ਹੀ
ਫੇਸਬੁੱਕ, YouTube, Insta,
ਤੇ
ਸਨੈਪਚੈਟ
Snapchat.
Snapchat.
D Bajwa ਛੇ ਸੌ ਪੰਜ
ਛੇ ਸੌ ਪੰਜ।
ਯੈਸ, ਅਰਜਨ ਵੈਲੀ ਨੂੰ ਨਹੀਂ, ਅਰਜਨ ਵੈਲੀ ਨੇ ਐ ਹੈ,
ਅਰਜਨ। ਉਹ ਵੀਰ ਅੱਖਾਂ 'ਚ ਸੁਰਮਾ ਪਾ ਕੇ ਆਏ ਹੋਏ ਨੇ।
ਇਹ ਮੇਰੇ ਮਾਮੇ ਦਾ ਮੁੰਡਾ।
ਹਾਂਜੀ, ਇਹਨੂੰ ਫੋਨ ਬਹੁਤ ਆਉਂਦੇ ਆ,
ਇਹ ਮਾਮੇ ਦਾ ਮੁੰਡਾ ਕਾ, ਇਹਨੂੰ ਘਰ ਦੇ ਹੀ ਫੋਨ ਲਾਈ ਜਾਂਦੇ ਆ,
ਹਾਂ, ਬਾਹਲੇ ਫੋਨ ਇਹਨੂੰ,
ਯੂਟਿਊਬਰ ਇਹ ਆ, ਫੋਨ ਉਹਨੂੰ ਲਾਈ ਜਾਂਦੇ ਲੋਕ।
ਫੋਨ ਇਹਨੂੰ ਆਉਂਦੇ।
ਘਰ ਦੇ ਹੀ ਫੋਨ ਲਾਈ ਜਾਂਦੇ।
ਨੰਬਰ ਹੀ ਮੇਰਾ ਪਾ ਛੱਡਿਆ।
This is not the way bro, ਐ ਨਹੀਂ ਦੱਸਣਾ ਸਾਨੂੰ ਗੱਲਾਂ
ਚੱਲ ਵਧੀਆ ਗੱਲ ਹੈ ਸ਼ਾਹ ਜੀ।
ਹਾਂ,
ਪਰਸਨਲ।
ਬਾਕੀ ਸ਼ਾਹ ਜੀ ਤੁਸੀਂ ਦਿਲੋਂ ਦੱਸਣਾ, ਤੁਸੀਂ ਚੱਲਦੀ ਵੇਖੀ ਆ ਮਸ਼ੀਨ ਆਪਣੀ, ਹਨਾ?
ਸਿਰਾ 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 ਹੈਗੀ ਕੁਆਲਿਟੀ।
ਰਿਵਿਊ
ਜੇ ਚੌਵੀ ਪੱਚੀ ਲੱਖ ਲਾਇਆ ਤਾਂ ਮੁੱਲ ਮੋੜਦੀ ਹੈ ਬਸ।
ਮੁੱਲ ਮੋੜਦੀ ਹੈ। ਚੱਲ ਬਈ ਸ਼ੁਕਰ ਹੈ, thank you.
ਹੂੰ ਹਾਂ, ਹੈਗੀ ਆ ਗੱਲ, ਹੈਗੀ ਆ ਗੱਲ, ਤੀਹ ਪੈਂਤੀ ਲੱਖ ਵਾਲੀ ਗੱਲ ਹੈਗੀ ਆ, ਲਾਇਆ ਤਾਂ ਚੌਵੀ ਪੱਚੀ ਵਾ।
ਬਾਕੀ ਬਾਬਾ ਨਾਨਕ ਭਲਾ ਕਰੇ, ਹਨਾ?
ਹਾਂ, ਗੱਲ ਹੈਗੀ।
ਕਹਿੰਦਾ ਭਾਵੇਂ ਸਸਤੇ ਸਾਰ ਲਿਆ, ਬੜ ਤੇਜ਼ ਕਰ ਲਿਆ ਕੰਮ।
ਹਾਂ, ਗੱਲ ਤੀਹ ਕੁ ਲੱਖ ਵਾਲੀ ਹੈਗੀ ਆ। ਇਹ ਪੰਜ ਛੇ ਲੱਖ ਪਤਾ ਨਹੀਂ ਕਿਵੇਂ ਬਚਾ ਗਏ ਇਹ।
ਇਹ ਬਸ ਲੋਕ ਹੀ ਬਚਾ ਗਏ ਜਿਹੜੇ ਸਾਨੂੰ ਪਿਆਰ ਕਰਦੇ ਆ।
ਹਾਂ, ਇਹਨਾਂ ਨੂੰ ਛੱਡਤਾ, ਤੁਹਾਨੂੰ
ਹਾਂ
ਹਾਂ, ਨਹੀਂ
ਨਹੀਂ ਛੱਡਣਾ।
ਨਹੀਂ ਨਹੀਂ, ਛੱਡ ਦੇਣਗੇ, ਮਾਣ
ਨਹੀਂ ਨਹੀਂ ਨਹੀਂ, ਛੱਡ ਦੇਣਗੇ ਸਾਡਾ ਨਾਂ।
ਹਾਂ ਹਾਂ, ਇਹਨੂੰ ਲੈ ਜਾਓ, ਇਹਨੂੰ
ਕਰਨਗੇ।
ਇਹ ਗਰੰਟੀ ਨਾਲ ਮੈਂ ਆਪਣਾ ਨਾਂ ਹੀ ਲੈ ਦੇਣਾ ਬਸ ਯਾਰ, ਗੱਲਾਂ ਮੁੱਕ।
ਨਾਲ ਲੈ ਨਾ, ਇਹ ਲੈ ਜਾਓ ਚੱਕ ਕੇ।
ਓ hello, excuse me.
Excuse me, ਵਿੱਚ ਦੀ ਲੰਘੇ ਤੇ ਬੂਮ ਥਾਣੀ ਬਾਹਰ ਆਵਾਂਗੇ, ਘਰਦਿਆਂ ਨੂੰ ਤਾਂ ਪਛਾਣ ਵੀ ਨਹੀਂ ਆਉਣੀ ਕਿੱਥੇ ਅੱਖਾਂ ਗਈਆਂ ਕਿੱਥੇ ਲੱਤਾਂ ਗਈਆਂ।
ਦੇਖੀ ਬਾਈ, ਵੱਢਣਾ ਨਹੀਂ ਕਿਤੇ।
ਲੋ ਵੀ ਐ ਤੁਰਦੀ ਆ ਇਹ, ਇੱਕ ਬੰਦਾ ਨਾਲ ਬੂਮ ਤੇ ਚਾਹੀਦਾ, ਜਿਵੇਂ ਗੱਗੂ ਹੁਣ ਬੂਮ ਤੇ ਬੈਠਾ ਆ ਨਾਲ। ਤੇ ਵੱਟਾਂ ਵੁੱਟਾਂ ਦੀ ਵੀ ਯਾਰ ਕੋਈ ਪਰਵਾਹ ਨਹੀਂ ਮੰਨਦੀ, ਟੌਰ ਨਾਲ ਤੁਰੀ ਜਾਂਦੀ ਆ, ਜ਼ਿਆਦਾ ਫਰਕ ਨਹੀਂ ਪੈਂਦਾ। ਮਾੜਾ ਜਿਹਾ ਉੱਚਾ ਹੋ ਜਾਂਦਾ ਵੱਟ ਤੋਂ ਜਾ ਕੇ, ਕਿਉਂਕਿ ਉਹ ਜਦੋਂ ਉੱਤੇ ਹੋ ਕੇ ਥੱਲੇ ਵੱਜਦਾ ਉਹਨਾਂ ਕੁ ਉੱਚਾ ਹੋ ਜਾਂਦਾ, ਪਰ ਉਹਦਾ ਕੋਈ ਪਰਵਾਹ ਨਹੀਂ। ਤੇ ਤੋਰਾ ਵਧੀਆ ਵਿਚਾਰੀ ਤੇ ਤੁਰੀ ਜਾਂਦੀ ਵਧੀਆ ਆਰਾਮ ਨਾਲ। ਜੇ ਸਪੀਡ ਨਾਲ ਤੁਰਦੀ ਆ ਇਹ ਅੱਠ ਕੁ ਮਿੰਟ ਦੇ ਵਿੱਚ ਟਰਾਲੀ ਫੁੱਲ ਕਰ ਦਿੰਦੀ ਆ। ਜੇ ਅੱਠ ਮਿੰਟ 'ਚ ਟਰਾਲੀ ਫੁੱਲ ਕਰਦੀ ਤੇ ਪੰਦਰਾਂ ਕੁ ਮਿੰਟਾਂ 'ਚ ਟਰਾਲਾ ਵੱਡਾ ਫੁੱਲ ਕਰੂਗੀ, ਜਿਹ 'ਚ ਘੱਟੋ ਘੱਟ ਅੱਧੇ ਕਿੱਲੇ ਦਾ ਮਾਲ ਪੈ ਜਾਂਦਾ।
ਤੇ ਤੁਸੀਂ ਹਿਸਾਬ ਲਾ ਲਓ ਵੀ ਕਿੱਲੇ ਕੁ ਨੂੰ ਇਹ ਲੈ ਜਾਂਦੀ ਆ ਅੱਧੇ ਪੌਣੇ ਘੰਟੇ 'ਚ, ਸਾਂਭ ਦਿੰਦੀ ਆ, ਨਿਬੇੜ ਦਿੰਦੀ ਆ। ਤੇ ਦੂਜੀ ਗੱਲ ਇਹ ਵੀ ਫਿਰ ਲੇਬਰ ਦੀ ਜਮਾਂ ਟੈਨਸ਼ਨ ਨਹੀਂ। ਆਹ ਮਾੜੀ ਜਿਹੀ ਆਪਾਂ ਮੱਕੀ ਜਿਹੜੀ ਦੇਈ ਮਾੜੀ ਜਿਹੀ ਸੁੱਕੀ ਆ, ਉਹ ਪਰਾਂ ਹਰੀ ਹਰੀ ਮੱਕੀ ਹੈਗੀ, ਤੁਹਾਨੂੰ ਉਹ ਵਿਖਾਊਂਗਾ ਮੈਂ। ਤੇ ਪਾਣੀ ਇੱਕ ਲੇਟ ਲੱਗਾ ਕਰਕੇ ਵਿਚਾਰੀ ਹਲਕੀ ਜਿਹੀ ਸੁੱਕ ਗਈ ਆ, ਤੇ ਪਰ ਨਹੀਂ ਕੁਤਰਾ ਬਹੁਤ ਵਧੀਆ, ਹਾਂ ਤਾਂ ਬਹੁਤ ਘੈਂਟ ਲੱਗਾ। ਬਾਕੀ ਤੁਸੀਂ ਵੀ ਸਾਰੇ ਜਣੇ ਕਮੈਂਟ ਰਿਵਿਊ ਦਿਓ, ਦੱਸਿਓ ਤੁਹਾਨੂੰ ਕੀ ਕਿਵੇਂ ਲੱਗਦਾ। ਬਾਕੀ ਮੈਂ ਤੁਹਾਨੂੰ ਹਾਲੇ ਕੁਤਰਾ ਹੋਰ ਵਿਖਾਉਣਾ ਆਹ ਇਹਦਾ ਕੁਤਰਾ ਤਾਂ ਤੁਹਾਨੂੰ ਵਿਖਾਇਆ ਹੀ ਨਹੀਂ ਹਾਲੇ, ਤਾਂ ਚੱਲਦੀ ਵਿਖਾਈ ਆ, ਕੁਤਰਾ ਵਿਖਾਉਣਾ ਤੁਹਾਨੂੰ ਫਿਰ ਮੈਂ। ਲੈ ਪ੍ਰਦੀਪ, ਆ ਕੁਤਰਾ ਚੱਕ ਕੇ ਫੜਾ, ਕਿਵੇਂ ਦਾ ਕਰਦੀ?
ਹਾਂ, ਕੁਤਰਾ ਜਮਾ ਇੱਕ ਨੰਬਰ।
ਹਾਂ,
ਲਓ ਬਈ, ਮੱਕੀ ਦਾ ਦਾਣਾ ਵੀ ਨਹੀਂ ਵਿੱਚ ਦਿਸਦਾ ਗਾ। ਜਿਹੜਾ ਮੋਟਾ ਦਾਣਾ ਵਾ ਉਹ ਵੀ ਆ ਜਾਂਦਾ ਵਾ ਗੋਹੇ ਵਿੱਚ ਦੀ ਬਾਹਰ, ਤੇ ਵੇਲੋ ਜਮਾਂ ਬਰੀਕ ਕਰੀ ਆ।
ਹੋਰ ਚਕਾ ਮਾੜੇ ਜਿਹੇ ਫੜਾ ਦਾਣੇ ਦੂਣੇ ਵਾਲੇ, ਜਿਹੜੇ ਪੱਠੇ ਦਾਣੇ ਵਾਲੇ ਦਾਣਾ ਇਹਨਾਂ ਦੇ ਆਵੇ, ਦਾਣਾ ਟੋਟਾ ਆਹ ਦਾਣੇ ਦਾ ਟੋਟਾ, ਸਾਬਤ ਦਾਣਾ ਕੋਈ ਨਹੀਂ, ਟੋਟਾ ਦਾਣੇ ਦਾ ਸਾਰਾ। ਲਓ ਵੀ ਸੱਜਣੋ, ਇਹੀ ਮੇਨ ਚੀਜ਼ ਹੁੰਦੀ, ਦਾਣੇ ਦਾ ਟੋਟਾ ਹੋਣਾ ਚਾਹੀਦਾ, ਸਾਰੇ ਦਾਣੇ ਦਾ ਟੋਟਾ ਜੀ। ਆਹ ਵੇਖੋ, ਗੁੱਲੀ ਵੀ ਨਹੀਂ ਹੈਗੀ ਕੋਈ ਕਿਤੇ ਵੀ ਮੋਟੀ ਗੁੱਲੀ ਰਹਿ ਜੇ। ਨਹੀਂ ਸੋਖੀ ਓਏ, ਗੁੱਲੀ ਵੀ ਨਹੀਂ ਮੋਟੀ ਰਹਿੰਦੀ, ਠੀਕ ਆ ਕਿ ਨਹੀਂ?
ਦਾਣਾ ਪੂਰਾ ਮਲ ਕੇ ਗੱਡੀ ਹੁੰਦੀ, ਦਾਣੇ ਦੇ ਤਿੰਨ ਤਿੰਨ ਟੋਟੇ ਕੀਤੀ ਹੁੰਦੀ ਹੈ।
ਹਾਂ, ਤੇ
ਤੇ ਪੂਰਾ ਵਧੀਆ ਚਾਰ ਪੂਰਾ ਵਧੀਆ ਪਾਉਂਦੀ ਪਈ।
ਯੈਸ, ਰੋਟੀ ਖਾ ਲਈਏ।
ਰੋਟੀ ਖਾਈਏ।
ਲਓ ਵੀ, ਇਸੇ ਦੇ ਨਾਲ ਅੱਜ ਦਾ ਵਲੌਗ ਹੁੰਦਾ ਹੈ ਖਤਮ, ਤੇ I hope ਸਾਰੇ ਜਣਿਆਂ ਨੂੰ ਵਲੌਗ ਵਧੀਆ ਲੱਗਾ ਹੋਊਗਾ। ਜੇ ਵਧੀਆ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਕੀ ਨਵੀਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਦੋ ਤਿੰਨ ਦਿਨ ਹੀ ਵਲੌਗ ਤਾਂ ਨਹੀਂ ਪਾਇਆ ਕਿਉਂਕਿ ਸਾਨੂੰ ਐਂ ਹੀ ਮਸ਼ੀਨ ਦਾ ਮਾੜਾ ਜਿਹਾ ਹਿਸਾਬ ਕਿਤਾਬ ਜਿਹਾ ਸਿੱਖ ਲਈਏ, ਕਿਉਂਕਿ ਹੁਣ ਤੁਸੀਂ ਦੇਖ ਸਕਦੇ ਡਰਾਈਵਰਾਂ ਵਾਂਗੂ ਗਲ ਦੇ ਵਿੱਚ ਪਰਨੇ ਆ ਗਏ ਆ, ਰੰਗ ਕਾਲੇ ਹੋ ਗਏ ਆ। ਕਹਿੰਦੇ ਦਿਨੋਂ ਦਿਨ ਬਸ ਹੁਣ ਧੁੱਪਾਂ ਨਾਲ ਰੰਗ ਹੋਰ ਕਾਲੇ ਹੋ ਜਾਣਗੇ। ਤੇ ਮਿਲਦੇ ਤੁਹਾਨੂੰ ਬਲੈਕ ਰੰਗ ਦੇ ਨਾਲ ਅਗਲੇ ਵਲੌਗ 'ਚ। Bye bye, Tata.